ਦੁੱਖ ਦੀ ਘੜੀ ਹੈ ਬਹੁਤ ਜ਼ਿਆਦਾ। ਅੱਜ ਤੋਂ ਦੋ ਦਿਨ ਪਹਿਲਾਂ ਮੈਂ, ਸੁਰਜੀਤ ਪਾਤਰ ਜੀ, ਜਸਵੰਤ ਸੰਦੀਲਾ ਜੀ, ਹਰਜਨ ਥਿੰਦ ਜੀ, ਪੀਟਰ ਹੁਰੀ, ਅਸੀਂ ਸਾਰੇ ਜਣੇ ਇਕੱਠੇ ਸੀਗੇ ਔਰ ਅਸੀਂ ਗੱਲਾਂ ਕਰ ਰਹੇ ਸੀਗੇ ਗੀਤਾਂ ਦੀਆਂ, ਗਜ਼ਲਾਂ ਦੀਆਂ, ਸਾਹਿਤ ਦੀਆਂ, ਤੇ ਬਹੁਤ ਅੱਛੀ ਗਜ਼ਲ ਪਾਤਰ ਸਾਹਿਬ ਨੇ ਗਾ ਕੇ ਸੁਣਾਈ ਔਰ ਮੈਨੂੰ ਇੱਕ ਮੌਕਾ ਮਿਲਿਆ ਉਹਨਾਂ ਦੇ ਨਾਲ ਜ਼ਿਆਦਾ ਦੇਰ ਬੈਠਣ ਦਾ। ਤੇ ਹੁਣ ਮੈਂ ਸਮਝਦਾ ਵੀ ਇਸ ਵੇਲੇ ਪੰਜਾਬੀ ਜਗਤ ਨੂੰ, ਪੰਜਾਬੀ ਬੋਲੀ ਨੂੰ, ਮਾਂ ਬੋਲੀ ਨੂੰ ਇੰਨਾ ਵੱਡਾ ਘਾਟਾ ਪਿਆ ਵੀ ਜਿਹੜਾ ਪੂਰਾ ਹੋਣਾ ਬਹੁਤ ਮੁਸ਼ਕਿਲ ਹੈ। ਇਹ ਠੀਕ ਹੈ, ਦੁਨੀਆ 'ਚ ਰੋਜ਼ਾਨਾ ਸਾਹਿਤਕਾਰ ਬਣਦੇ ਨੇ, ਹਾਂਜੀ, ਔਰ ਬਣ ਕੇ ਆਪਣਾ ਨਾਮ ਵੀ ਪੈਦਾ ਕਰਦੇ ਨੇ, ਕਿਤਾਬਾਂ ਵੀ ਲਿਖਦੇ ਨੇ, ਗਜ਼ਲਾਂ ਵੀ ਲਿਖਦੇ ਨੇ, ਪਰ ਪਾਤਰ ਬਣਨਾ ਬਹੁਤ ਮੁਸ਼ਕਿਲ ਹੈ।
ਸੋ ਡਾਕਟਰ ਸੁਰਜੀਤ ਪਾਤਰ ਜੀ ਦੀ ਅੰਤਿਮ ਵਿਦਾਈ ਹੋ ਚੁੱਕੀ ਹੈ, ਸੰਸਕਾਰ ਹੋ ਚੁੱਕਿਆ ਹੈ ਔਰ ਉਹਨਾਂ ਨੂੰ ਚਾਹੁਣ ਵਾਲੇ ਉਹਨਾਂ ਦੇ ਅੰਤਿਮ ਯਾਤਰਾ ਦੇ ਵਿੱਚ ਸ਼ਾਮਿਲ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਸਾਡੇ ਨਾਲ ਖੜੇ ਨੇ ਮੁਹੰਮਦ ਸਦੀਕ ਜੀ। ਸਤਿ ਸ਼੍ਰੀ ਅਕਾਲ ਸਰ।
ਮੈਡਮ, ਦੁੱਖ ਦੀ ਘੜੀ ਹੈ ਬਹੁਤ ਜ਼ਿਆਦਾ। ਅੱਜ ਤੋਂ ਦੋ ਦਿਨ ਪਹਿਲਾਂ ਮੈਂ, ਸੁਰਜੀਤ ਪਾਤਰ ਜੀ, ਜਸਵੰਤ ਸੰਦੀਲਾ ਜੀ, ਹਰਜਨ ਥਿੰਦ ਜੀ, ਪੀਟਰ ਹੁਰੀ, ਅਸੀਂ ਸਾਰੇ ਜਣੇ ਇਕੱਠੇ ਸੀਗੇ ਔਰ ਅਸੀਂ ਗੱਲਾਂ ਕਰ ਰਹੇ ਸੀਗੇ ਗੀਤਾਂ ਦੀਆਂ, ਗਜ਼ਲਾਂ ਦੀਆਂ, ਸਾਹਿਤ ਦੀਆਂ, ਤੇ ਬਹੁਤ ਅੱਛੀ ਗਜ਼ਲ ਪਾਤਰ ਸਾਹਿਬ ਨੇ ਗਾ ਕੇ ਸੁਣਾਈ ਔਰ ਮੈਨੂੰ ਇੱਕ ਮੌਕਾ ਮਿਲਿਆ ਉਹਨਾਂ ਦੇ ਨਾਲ ਜ਼ਿਆਦਾ ਦੇਰ ਬੈਠਣ ਦਾ। ਵੈਸੇ ਤਾਂ ਅਸੀਂ ਇੱਕ ਦੂਜੇ ਨੂੰ ਤਕਰੀਬਨ ਤਕਰੀਬਨ ਤੀਹ ਪੈਂਤੀ ਸਾਲ ਤੋਂ ਜਾਣਦੇ ਸੀਗੇ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਕਰਕੇ, ਹਾਂਜੀ, ਕਿਉਂਕਿ ਮੈਂ ਉਸ ਫਾਊਂਡੇਸ਼ਨ ਦਾ ਮੈਂਬਰ ਸੀਗਾ ਤੇ ਉਹ ਆਪਣੇ ਵਾਈਸ ਪ੍ਰੈਜ਼ੀਡੈਂਟ ਸੀਗੇ, ਤਾਂ ਸਾਡੀ ਮਿਲਣੀ ਤਾਂ ਰਹਿੰਦੀ ਸੀ, ਪਰ ਜਿਹੜੀ ਇਹ ਮਿਲਣੀ ਸੀ ਉਸ ਦਿਨ ਰਾਤ ਨੂੰ, ਉਹ ਮੇਰੀ ਯਾਦਗਾਰ ਬਣ ਕੇ ਰਹਿ ਗਈ। ਔਰ ਉਹਨਾਂ ਨੇ ਸਾਨੂੰ ਇਹੀਆਂ ਜਿਹੀਆਂ ਗੱਲਾਂ ਦੱਸੀਆਂ ਜੋ ਕਿ ਸ਼ਬਦਾਂ ਦਾ ਉਚਾਰਨ ਕਿਵੇਂ ਕਰੀਦਾ, ਕਿਹੜੇ ਸ਼ਬਦ ਦੇ ਉੱਤੇ ਜ਼ੋਰ ਦੇਈਦਾ, ਕਿੱਥੇ ਆ ਕੇ ਇਹਨੂੰ, ਮੇਰਾ ਕਹਿਣ ਦਾ ਮਤਲਬ ਹੈ ਬਹੁਤ ਕੁਝ ਸਿੱਖਣ ਨੂੰ ਮਿਲਿਆ। ਔਰ ਮੈਂ ਸਮਝਦਾ ਬਈ ਉਹ ਦਿਨ ਯਾਦਗਾਰੀ ਦਿਨ, ਉਹ ਵਕਤ ਯਾਦਗਾਰੀ ਵਕਤ, ਉਹ ਪਲ ਯਾਦਗਾਰੀ ਪਲ। ਮੇਰੀ ਖੁਸ਼ਕਿਸਮਤੀ ਹੈ ਵੀ ਆਖਰੀ ਵਕਤ ਤੇ ਅਸੀਂ ਇੱਕ ਘੰਟਾ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰਦੇ ਰਹੇ, ਗੱਲਾਂ ਬਾਤਾਂ ਕਰਦੇ ਰਹੇ। ਤਾਂ ਹੁਣ ਮੈਂ ਸਮਝਦਾ ਵੀ ਇਸ ਵੇਲੇ ਪੰਜਾਬੀ ਜਗਤ ਨੂੰ, ਪੰਜਾਬੀ ਬੋਲੀ ਨੂੰ, ਮਾਂ ਬੋਲੀ ਨੂੰ ਇੰਨਾ ਵੱਡਾ ਘਾਟਾ ਪਿਆ ਵੀ ਜਿਹੜਾ ਪੂਰਾ ਹੋਣਾ ਬਹੁਤ ਮੁਸ਼ਕਿਲ ਹੈ। ਇਹ ਠੀਕ ਹੈ, ਦੁਨੀਆ 'ਚ ਰੋਜ਼ਾਨਾ ਸਾਹਿਤਕਾਰ ਬਣਦੇ ਨੇ, ਹਾਂਜੀ, ਔਰ ਬਣ ਕੇ ਆਪਣਾ ਨਾਮ ਵੀ ਪੈਦਾ ਕਰਦੇ ਨੇ, ਕਿਤਾਬਾਂ ਵੀ ਲਿਖਦੇ ਨੇ, ਗਜ਼ਲਾਂ ਵੀ ਲਿਖਦੇ ਨੇ, ਪਰ ਪਾਤਰ ਬਣਨਾ ਬਹੁਤ ਮੁਸ਼ਕਿਲ ਹੈ। ਸੁਰਜੀਤ ਪਾਤਰ ਬਣਨਾ ਇੰਨਾ ਔਖਾ ਹੈ, ਹਾਂਜੀ, ਕਿ ਮੈਂ ਸਮਝਦਾ ਵੀ ਸਦੀਆਂ ਲੰਘ ਜਾਂਦੀਆਂ ਨੇ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਬਹੁਤ ਮੁਸ਼ਕਿਲ ਇਹੀਆਂ ਜਿਹੀਆਂ ਸ਼ਖਸੀਅਤਾਂ ਪੈਦਾ ਹੁੰਦੀਆਂ ਨੇ ਔਰ ਇੱਥੇ ਤੱਕ ਪਹੁੰਚਣਾ ਇਸ ਉਹਨਾਂ ਦੀ ਮਿਹਨਤ, ਉਹਨਾਂ ਦਾ ਮਿੱਠੜਾਪਣ, ਉਹਨਾਂ ਦੇ ਬੋਲਣ ਦਾ ਤਰੀਕਾ ਔਰ ਉਹਨਾਂ ਦੇ ਰਹਿਣ ਸਹਿਣ ਦਾ ਜੋ ਸਾਦਾ ਤਰੀਕਾ ਸੀਗਾ, ਜਿਸ ਤੇ ਕਰਕੇ ਮੈਂ ਸਮਝਦਾ ਉਹਨਾਂ ਨੇ ਦੁਨੀਆ 'ਚ ਆਪਣਾ ਨਾਮ ਬਣਾਇਆ, ਦੁਨੀਆ ਦੇ ਵਿੱਚ ਆਪਣਾ ਸਾਹਿਤ ਖੁਸ਼ਬੂ ਵਾਂਗੂ ਫਲੇਰ ਦਿੱਤਾ, ਔਰ ਜਦ ਤੱਕ ਪੰਜਾਬ, ਪੰਜਾਬੀ, ਪੰਜਾਬੀਅਤ ਰਹੂਗੀ, ਉਦੋਂ ਤੱਕ ਉਹਨਾਂ ਦਾ ਸਾਹਿਤ ਜਿਉਂਦਾ ਰਹੂਗਾ।
ਜੀ, ਜ਼ਿਆਦਾ ਸਮੇਂ ਨਾ ਲੈਂਦਾ ਹੋਇਆ ਬਸ ਇੱਕ ਗੱਲ ਜ਼ਰੂਰ ਕਰਨੀ ਚਾਹਾਂਗੀ ਸਭ, ਜਦੋਂ ਅਸੀਂ ਮਿਲਦੇ ਹਾਂ ਬਾਈ ਕਿਸੇ ਨੂੰ, ਹੈ ਨਾ, ਤੇ ਅਸੀਂ ਇਸ ਉਮੀਦ ਨਾਲ ਅਲਵਿਦਾ ਲੈਂਦੇ ਹਾਂ ਕਿ ਅਗਲੀ ਮੁਲਾਕਾਤ ਦੇ ਵਿੱਚ ਬਾਕੀ ਰਹਿੰਦੀਆਂ ਗੱਲਾਂ ਕਰਾਂਗੇ। ਪਰ ਤੁਸੀਂ ਬੀਤੀ ਰਾਤ ਨਾਲ ਸੀਗੇ ਜਦੋਂ ਸਵੇਰੇ ਉਹਨਾਂ ਹੈ ਨਾ ਉਹਨਾਂ ਨੂੰ ਅਟੈਕ ਆਇਆ। ਤੁਸੀਂ ਉਸ ਰਾਤ ਬੇਸ਼ੱਕ ਨਾਲ ਸੀ, ਪਰ ਉਹ ਮੁਲਾਕਾਤ ਅੱਜ ਅਧੂਰੀ ਰਹਿ ਗਈ ਔਰ ਅੱਜ ਤੁਹਾਨੂੰ ਉਹਨਾਂ ਨੂੰ ਅੰਤਿਮ ਸੰਸਕਾਰ ਦੀ ਵਿਦਾਈ ਦੇ ਵੇਲੇ ਇੱਥੇ ਆਉਣਾ ਪੈ ਰਿਹਾ। ਸੋ ਵਾਜਿਬ ਜਿਹੀ ਗੱਲ ਹੈ ਕਿ
ਮੈਡਮ, ਗੱਲ ਇਹ ਹੈ, ਆ ਮੈਂ ਆਪ ਜੀ ਨੂੰ ਇੱਕ ਫੋਟੋ ਦਿਖਾਉਣਾ ਹੈ, ਦੇਖੋ, ਇਹ ਉਸ ਦਿਨ ਰਾਤ ਦੇ ਗਿਆਰਾਂ ਵਜੇ ਦੀ ਹੈ। ਔਰ ਮੇਰੀ ਖੁਸ਼ਕਿਸਮਤੀ ਇਹ ਰਹੀ ਹੈ ਵੀ ਅਸੀਂ ਕਈ ਲੋਕ ਇਕੱਠੇ ਸੀਗੇ, ਸਾਡੀਆਂ ਇਹ ਫੋਟੋਆਂ ਗਰੁੱਪ ਦੇ ਵਿੱਚ ਖਿੱਚੀਆਂ ਹੋਈਆਂ ਸੀਗੀਆਂ ਗਰੁੱਪ ਦੇ ਵਿੱਚ, ਪਰ ਇਹਨਾਂ ਨੇ, ਪਾਤਰ ਸਾਹਿਬ ਨੇ ਫੋਟੋਗ੍ਰਾਫਰ ਨੂੰ ਬੁਲਾ ਕੇ ਕਿਹਾ, ਯਾਰ ਮੇਰੀ ਤੇ ਸਦੀਕ ਦੀ ਇੱਕ ਫੋਟੋ ਖਿੱਚ ਦੇ। ਤੇ ਆ ਜਿਹੜੀ ਮੈਂ ਆਪ ਜੀ ਨੂੰ ਫੋਟੋ ਦਿਖਾ ਰਿਹਾ ਨਾ।
ਲਾਸਟ ਦਫਾ ਤੁਹਾਡੇ ਨਾਲ ਹੀ ਕਰਕੇ ਆਏ ਨੇ?
ਹਾਂਜੀ।
ਬਰਨਾਲੇ ਕਰਕੇ ਆਏ ਸੀ?
ਹਾਂਜੀ, ਨਾ, ਅੱਛਾ, ਜਗਰਾਮੀ ਸੀਗੇ ਜੀ, ਜਗਰਾਮੀ, ਜਗਰਾਮੀ।
ਜਗਰਾਮੀ।
ਹਾਂਜੀ। ਤਾਂ ਮੈਨੂੰ ਉਹ ਪਲ ਤਾਂ ਕਦੇ ਵੀ ਜ਼ਿੰਦਗੀ 'ਚ ਭੁੱਲਣੇ ਨਹੀਂ ਹੈਗੇ ਹੈ ਜੀ, ਬੜੇ ਯਾਦਗਾਰੀ ਪਲ ਨੇ ਉਹ।
ਬਹੁਤ ਸ਼ੁਕਰਗੁਜ਼ਾਰ ਹਾਂ ਇਹੋ ਜਿਹੇ ਮੌਕੇ ਤੇ ਵੀ ਤੁਸੀਂ ਜਜ਼ਬਾਤ ਸਾਂਝੇ ਕੀਤੇ।
ਧੰਨਵਾਦ।